ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai vlog channel ਤੇ। ਤੇ ਅੱਜ ਬਈ ਮੌਸਮ ਬਾਰੇ ਕਰਦੇ ਆਂ ਆਪਾਂ ਗੱਲਬਾਤ, ਕਿਵੇਂ ਆਪਣੇ ਮੀਂਹ ਮੂੰਹ ਪਿਆ ਕਿ ਨਹੀਂ ਤੇ ਕਿਵੇਂ ਰਿਹਾ ਉਦੋਂ ਬਾਅਦ ਮਾਹੌਲ। ਜਿਹੜੀ ਆਪਾਂ ਪਹਿਲਾਂ video ਪਾਈ ਸੀ ਵੀ ਝੋਨੇ ਬਹੁਤ ਡਿੱਗੇ ਆ, ਵਾਕਿਆ ਬਹੁਤ ਡਿੱਗੇ ਆ ਬਈ, ਝੋਨੇ ਦਾ ਨੁਕਸਾਨ ਬਹੁਤ ਹੋਇਆ। ਆਪਣੇ ਇਕੱਲੇ ਨਹੀਂ ਹੋਇਆ, ਹੋਰ ਵੀ ਬਹੁਤ ਥਾਈਂ ਹੋਇਆ। ਤੇ ਆਪਾਂ ਕਰਦੇ ਆਂ ਗੱਲਬਾਤ ਤੇ ਨਾਲ ਤੁਹਾਨੂੰ ਵਿਖਾਉਂਦੇ ਆਂ ਹੁਣ ਝੋਨੇ ਦੀ ਕੀ ਕੰਡੀਸ਼ਨ ਆ, ਤੇ ਉਦੋਂ ਬਾਅਦ ਮੀਂਹ ਆਇਆ ਕਿ ਨਹੀਂ ਆਇਆ ਜਾਂ ਹਨੇਰੀ ਤੂਫਾਨ ਆਇਆ ਕਿ ਨਹੀਂ। ਤੇ ਚਲੋ ਆਪਾਂ ਹੁਣ ਕਰਦੇ ਆਂ video ਸ਼ੁਰੂ। ਉਦੋਂ ਬਾਅਦ ਬਾਈ ਮੀਂਹ ਨਹੀਂ ਆਇਆ। ਉਦੋਂ ਬਾਅਦ ਮੀਂਹ ਤਾਂ ਆਇਆ ਥੋੜ੍ਹਾ, ਪਰ ਹਾਂ ਝਖੇੜਾ ਨਹੀਂ ਆਇਆ, ਹਨੇਰੀ ਤੇ ਝਖੇੜਾ ਨਹੀਂ ਆਇਆ। ਮੀਂਹ ਤਾਂ ਕੱਲ੍ਹ ਥਿਪਕ ਥਿਪਕ ਹੋਈ ਗਈ ਕੋਈ 2 ਘੰਟੇ, ਪਰ ਉਹ ਬਾਹਲਾ ਨਹੀਂ ਸੀ, ਥੋੜ੍ਹਾ ਥੋੜ੍ਹਾ ਸੀਗਾ। ਤੇ ਉਹਦੇ ਨਾਲ ਹਵਾ ਹੁਵਾ ਨਹੀਂ ਵਗੀ, ਪਰਮਾਤਮਾ ਨੇ ਕਿਰਪਾ ਰੱਖੀ। ਤੇ ਝੋਨੇ ਜਿਹੜੇ ਡਿੱਗੇ ਆ, ਐਂ ਲੱਗਦਾ ਜਿਵੇਂ ਜਿਹੜੇ ਨਾ ਹਿਸਾਬ ਜਿਹੇ ਡਿੱਗੇ ਆ, ਸਿਰ ਜਿਹਾ ਚੱਕਦੇ ਹੁੰਦੇ ਆ ਅੱਗਿਓਂ, ਧੌਣ ਜਿਹੀ ਚੱਕਦੇ ਆ। ਤੇ ਜਿਹੜੇ ਜਮਾਂ ਹੀ ਬਈ ਡਿੱਗ ਪਏ ਤੇ ਉਹ ਤਾਂ ਮੁਸ਼ਕਲ ਆ। ਕਿ ਨਹੀਂ ਸੁੱਖੇ? ਜਿਹੜੇ ਜਮਾਂ ਐਂ ਕਰਤੇ ਜਿਵੇਂ ਸੁਹਾਗਾ ਵੱਜਿਆ ਹੁੰਦਾ, ਉਹ ਤਾਂ ਮੁਸ਼ਕਲ ਆ। ਹੁਣ ਜਾਂ ਜੇ ਆਪਾਂ ਆਖੀਏ ਵੀ ਆਹ ਝੋਨਾ ਹੁਣ ਉੱਠ ਖੜੂਗਾ, ਨਹੀਂ। ਤੇ ਬਹੁਤ ਝੋਨੇ ਜਿਹੜੇ ਕੱਚੇ ਹੀ ਡਿੱਗ ਪਏ, ਬਾਹਲਾ ਨੁਕਸਾਨ ਬਈ ਉਹਨਾਂ ਦਾ ਹੈ। ਬਾਸਪਤੀ ਹੈ ਨਾ, ਜਿਹੜੇ ਕੱਚੇ ਹੀ ਡਿੱਗ ਪਏ ਜਮਾਂ ਹੀ, ਉਹਨਾਂ 'ਚ ਹਜੇ ਦਾਣੇ ਬਣੇ ਵੀ ਨਹੀਂ ਸੀ, ਨਿੱਸਰੇ ਸੀਗੇ ਉਹ, ਤੇ ਉਦੋਂ ਹੀ ਡਿੱਗ ਪਏ। ਉਹਨਾਂ 'ਚ ਹੁਣ ਕਦੋਂ ਦਾਣੇ ਬਣੇ ਹਨਾ। ਤੇ ਪਹਿਲੀ ਗੱਲ ਤਾਂ ਉਹ ਬਣਦੇ ਨਹੀਂ ਦਾਣੇ, ਜਿਹੜੇ ਥੱਲੇ ਆ ਗਿਆ ਕੰਮ, ਉਹ ਦਾਣੇ ਕਾਹਦੇ ਬਣਨੇ ਹੁਣ। ਇਹ 'ਚ ਵੀ ਬਈ ਹੈਗਾ ਹੀ ਆ, ਕੱਚਾ ਹੀ ਆ ਵੀ। ਇਹ ਦੋਧਾ ਜਿਹਾ ਭਰਿਆ ਹੀ ਸੀਗਾ ਤੇ ਉਹਦੇ ਕੰਮ ਹੋ ਗਿਆ। ਤੇ ਝੋਨੇ 'ਚ ਪਾਣੀ ਹੈ ਨਹੀਂ ਬਈ, ਨਾਲੇ ਇਸ ਵਾਹਣ ਨੂੰ ਲੱਗਿਆ ਸੀਗਾ, ਖਾਲ 'ਚ ਮੂੰਹ ਆ ਇਹਦਾ, ਕੁਛ ਤਾਂ ਖਾਲ ਵੀ ਪੀ ਗਿਆ ਹੋਊਗਾ। ਤੇ ਆਪਾਂ ਲਾਇਆ ਸੀਗਾ ਇੱਕ ਦਿਨ ਪਹਿਲਾਂ ਹੀ ਪਾਣੀ ਇਹਨੂੰ, ਵੀ ਆਪਾਂ ਆਖਿਆ ਅਖੀਰਲਾ ਪਾਣੀ ਲਾ ਦਈਏ, ਉਸ ਤੋਂ ਬਾਅਦ ਫਿਰ ਜਦੋਂ ਆਪਾਂ ਕਣਕ ਬੀਜਦੇ ਉਦੋਂ ਖੁਸ਼ਕ ਹੋ ਜਾਂਦਾ ਕੰਮ, ਤਾਂ ਕਰਕੇ ਆਪਾਂ ਲਾਇਆ ਸੀ ਪਾਣੀ। ਤੇ ਬਈ ਕਈ ਥਾਂ ਤਾਂ ਨਾ ਅੱਜ ਤਰੀਕ ਕਿੰਨੀ ਆ ਸੁੱਖੇ ਬਾਈ? ਅੱਜ 7 ਤਰੀਕ ਹੈ ਨਾ, 6 ਤਰੀਕ ਦੀ ਰਾਤ ਨੂੰ ਵੀ ਬਹੁਤ ਥਾਈਆਂ ਤੇ ਮੀਂਹ ਪਏ ਆ ਤੇ ਭਾਰੀ ਮੀਂਹ ਪਏ ਆ। ਹੁਣ ਬਈ ਯਾਰ ਪੱਕੀਆਂ ਫਸਲਾਂ ਤੇ ਇਹਨਾਂ ਟਾਈਮਾਂ ਤੇ ਇੰਨਾ ਭਾਰਾ ਮੀਂਹ ਹੈ ਨਾ, ਨੁਕਸਾਨ ਹੀ ਆ। ਬਾਕੀ ਮਾਲਕ ਦੀ ਮਰਜ਼ੀ ਆ ਕਿ ਨਹੀਂ, ਆਪਾਂ ਤਾਂ ਕੀ ਕਰ ਸਕਦੇ ਹਾਂ। ਕਿਉਂਕਿ ਇੱਕ ਗੱਲ ਹੋ ਗਈ ਬਈ, ਜੇ ਮਾੜਾ ਜਿਹਾ ਸਿੱਧਾ ਮੀਂਹ ਪੈ ਜਾਂਦਾ ਨਾ ਹਿਸਾਬ ਜੇ ਦਾ, ਵੀ ਆ ਝਖੇੜਾ ਤੂਫਾਨ ਨਾ ਆਉਂਦਾ, ਤੇ ਉਹਦੇ ਨਾਲ ਨਾ ਬਹੁਤ ਲੋਕਾਂ ਦੇ ਉਹ ਪਿਆ ਪਿਆ ਸੀਗਾ ਤੇਲਾ। ਇਹਦੇ ਵਿਚਾਲੋਂ ਵੀ ਦੌਗੀ ਜਿਹੀ ਡਿੱਗੀ ਇੱਕ, ਉਹ ਵੇਖੀਂ। ਹੈਂ, ਉਹ ਉੱਥੇ ਟੋਆ ਇਹਦੀ ਨਾ ਜਿਹੜਾ।
ਮਾੜਾ ਨੀਵਾਂ ਹੋ ਗਿਆ ਉੱਥੋਂ।
ਹਾਂ। ਤੇ ਉਹਦਾ ਫਾਇਦਾ ਹੋ ਜਾਂਦਾ ਵੀ ਜੇ ਨਾ ਝਖੇੜਾ ਵਗਦਾ ਤਾਂ। ਤੇ ਨਾਲੇ ਜਿਵੇਂ ਹਲਦੀ ਜਿਹੀ ਸੀਗੀ, ਬਹੁਤ ਹਲਦੀ ਹੈ ਲੋਕਾਂ ਦੇ, ਆਪਣੇ ਉੱਧਰ ਕਿੰਨੀ ਸੀ, ਨਾਲੇ ਉਹ ਧੋਤੀ ਜਾਂਦੀ। ਤੇ ਪਰ ਪਰਮਾਤਮਾ ਨੇ ਹੋਰ ਹੀ ਕੰਮ ਚਲਾਤਾ। ਆਹ ਚਰੀ ਬਈ ਆਪਾਂ ਤੁਹਾਨੂੰ ਉਦੋਂ ਹੀ ਵਿਖਾਈ ਸੀ, ਵੇਖੋ। ਪਹਿਲਾਂ ਵਾਲੀ video 'ਚ ਤੁਸੀਂ ਵੇਖੋਗੇ ਜਮਾਂ ਖੜ੍ਹੀ ਸੀ ਚਰੀ। ਤੇ ਆਹ ਉਦੋਂ ਆਇਆ ਜਿਹੜਾ ਤੂਫਾਨ, ਸਾਰਾ ਕੁਛ ਹੀ ਬਦਲਤਾ ਉਹਨੇ। ਬਾਕੀ ਜਿਹੜੇ ਮੋਟੇ ਝੋਨੇ ਹੈ ਨਾ, ਉਹ ਤਾਂ ਨਹੀਂ ਸੁੱਖੇ ਡਿੱਗੇ ਡੁੱਗੇ ਇੰਨੇ। ਉਹ ਐਂ ਤਾਂ ਫਿਰ ਮਾੜੇ ਮੋਟੇ ਤਾਂ ਡਿੱਗਣੇ ਵੀ ਆ ਯਾਰ, ਜਦੋਂ ਇੰਨਾ ਝਖੇੜਾ ਆਇਆ। ਬਾਹਲਾ ਨੁਕਸਾਨ ਤਾਂ ਨਾ ਬਾਸਮਤੀਆਂ ਦਾ।
ਬਾਕੀ ਪਰਮਾਤਮਾ ਦਾ ਕਿੱਧਰ ਲੈ ਜਾ, ਜੋ ਇਹਨੇ ਕਰਨਾ, ਕਰਨਾ ਹੀ।
ਆਹ ਵੇਖ, ਆਪਾਂ ਕਹਿ ਦੇਣਾ ਨਾ, ਉਹ ਕਿਵੇਂ ਹੋ ਗਿਆ, ਚੋਬਾ ਕਿਵੇਂ ਆ ਗਿਆ। ਆਹ ਵੇਖ ਸੁੱਖੇ, ਆਹ ਮੇਰਾ ਚੋਬਾ ਹੀ ਪਿਆ ਇੱਕ ਬੂਝਾ। ਇਹ ਹੁਣ ਵੇਖ ਲੈ ਕਿੰਨਾ ਬੀ ਬਣੂਗਾ, ਹੈ ਨਾ? ਤਾਂ ਉਹ ਤਾਂ ਆਪਾਂ ਵੱਢਤਾ ਸੀ ਬਾਸਮਤੀ ਚੋਂ। ਵੱਢ ਇਹਨੂੰ। ਬਸ, ਬਸ। ਲਾ ਲਾ, ਪੱਠਿਆਂ 'ਚ ਰੱਖਾਂਗੇ ਇਹਨੂੰ।
ਹੋਰ ਤਾਂ ਨਹੀਂ ਕੋਈ?
ਨਹੀਂ, ਨਹੀਂ, ਹੋਰ ਹੈ ਨਹੀਂ ਗਾ। ਹੋਰ ਤਾਂ ਐਂ ਤਾਂ ਆਹ ਸਹੀ। ਆਹ ਸਹੀ। ਇਹਦੀ ਲੈ ਲੈ ਪਛਾਣ ਹੈ ਨਾ, ਚੋਬੇ ਜਿਹੇ ਦੀ। ਚਲ ਆ। ਆਹ ਚਰੀ ਵੱਢਦੇ ਵੱਢਦੇ ਆਪਾਂ ਮੱਕ ਤਿਆਰ ਕਰਨਾ। ਬਸ ਗੋਡੇ ਤੋਂ ਥੋੜ੍ਹਾ ਜਿਹਾ ਵੱਡਾ ਹੋ ਗਿਆ, ਆਪਾਂ ਟੱਕ ਲਾ ਲੈਣਾ ਉਹਨੂੰ।
ਗੱਟੂ ਝੋਨਾ ਵੱਜਦਾ।
ਇਹ ਮੈਨੂੰ ਲੱਗਦਾ ਨਾ ਪਹਿਲਾਂ ਜਦੋਂ ਝੋਨੇ ਲੱਗਦੇ ਲੱਗਦੇ ਸੀ ਨਾ, ਵੀ ਹੁਣ ਤਾਂ ਬਾਹਲਾ ਝੋਨਾ ਲੱਗਣ ਲੱਗ ਪਿਆ ਆਪਣੇ ਪੰਜਾਬ 'ਚ। ਤੇ ਪਹਿਲਾਂ ਨਾ ਗੱਟੂ ਝੋਨਾ ਵੀ ਲਾਉਂਦੇ ਸੀ ਲੋਕਾਂ ਦੇ, ਪਤਾ ਨਹੀਂ ਇਹਦਾ ਝਾੜ ਕਿਵੇਂ ਸੀ।
ਝਾੜ ਤਾਂ ਮੈਨੂੰ ਲੱਗਦਾ ਜ਼ਿਆਦਾ ਹੋਊਗਾ ਭੈਣ ਚੋ ਇਹ। ਪੂਰਾ ਪੱਕਿਆ ਦਾਣਾ।
ਮੁੰਜਰ ਜੀ ਕਰੀਏ ਇੱਕ ਉਰੇ।
ਹਾਂ।
ਆ ਵੇਖੋ ਬਈ ਗੱਟੂ ਝੋਨਾ, ਇਹਨੂੰ ਕਹਿੰਦੇ ਗੱਟੂ ਝੋਨਾ ਹੈ।
ਹੂੰ
ਇਹ ਯਾਰ ਕਿਸੇ ਪਾਸੇ ਇਹ ਵੀ ਲਾਉਂਦੇ ਆ ਮੈਨੂੰ ਤਾਂ ਲੱਗਦਾ।
ਹੂੰ
ਕਿਸੇ ਸਾਈਡ ਨਾ, ਆਪਣੇ ਪੰਜਾਬ 'ਚ ਨਹੀਂ ਲਾਉਂਦੇ, ਹੋਰ ਕਿਤੇ ਲਾਉਂਦੇ ਹੋਣਗੇ। ਮੌਸਮ ਬਾਈ ਆਹ ਵੇਖੋ ਤੁਸੀਂ, ਵੇਖਣ ਨੂੰ ਬੱਦਲ ਜਿਹੇ ਲੱਗਦੇ ਆ ਨਾ ਚਾਰ ਚੁਫੇਰੇ। ਇਹ ਬੱਦਲ ਧੁੰਦ ਜੀ ਦੇ ਬੱਦਲ ਹੁੰਦੇ ਨਾ, ਇਹ ਬੱਦਲ ਆ ਇਹ, ਹੈਨਾ।
ਹੂੰ
ਤੇ ਹਵਾ ਚੱਲੀ ਜਾਂਦੀ ਹੈ ਥੋੜ੍ਹੀ ਥੋੜ੍ਹੀ। ਠੰਡ ਬਈ ਪੂਰੀ, ਠੰਡ ਕਿੰਨੀ ਕੁ ਹੋ ਗਈ?
ਤੁਹਾਨੂੰ ਬਹੁਤ ਔਖਾ ਕੀਤਾ ਹੈ ਕਿਤੇ ਕਾਰਨਾਮਾ ਜ਼ਰੂਰ, ਕਾਰਨਾਮਾ ਤਾਂ ਕੀਤੀ ਹੈ ਜ਼ਰੂਰ ਕਿਤੇ ਨਾ ਕਿਤੇ।
ਠੰਡ ਤਾਂ ਬਈ ਪੂਰੀ ਹੋ ਗਈ। ਨਹੀਂ ਉਹ ਤਾਂ ਹੋਇਆ ਕੰਮ ਤਾਂ। ਤੇ ਬਈ ਠੰਡ ਬਹੁਤ, ਪਤਾ ਨੀ ਤਾਂ ਇੱਕਦਮ ਠੰਡ ਹੋਈ ਕਰਕੇ ਬਾਹਲੀ ਲੱਗਦੀ ਹੈ।
ਗਲਤੀ ਕਰ ਗਿਆ ਨਾ ਜਿੱਥੇ ਕਰ ਗਿਆ ਫਿਰ।
ਤੇ ਬਾਕੀ ਕਹਿੰਦੇ ਵੀ ਸੀ ਬਸ ਜਿਹੜੀ 6 ਤਰੀਕ ਆ ਉਹ ਗਰਮੀ ਦਾ ਆਖਰੀ ਦਿਨ ਹੋਊ ਇਸ ਸੀਜ਼ਨ ਦਾ, ਤੇ ਉਸ ਤੋਂ ਬਾਅਦ ਵੀ ਠੰਡ ਚੱਲ ਪੈਣੀ ਆ ਹੁਣ। ਲਓ ਬਈ ਹੁਣ ਠੰਡ ਚੱਲ ਪਈ ਤੇ ਬਹੁਤ ਤਾਂ ਇਹੋ ਜਿਹੇ ਵੇਖੇ ਜਿਹੜੇ ਲੋਈਆਂ ਲਈ ਫਿਰਦੇ ਆ।
ਮੈਂ ਲਾ ਕੇ ਆਇਆ ਆਪ ਘਰੇ।
ਤੂੰ ਵੀ ਲੈ ਲਈ ਸੀ ਲੋਈ?
ਹੋਰ
ਲੈ ਇੰਨੀ ਠੰਡ ਹੋ ਗਈ ਬਈ। ਚਲੋ ਯਾਰ ਠੰਡ ਤਾਂ ਫਿਰ ਹੋਣੀ ਅਕਸਰ, ਉਹਦੀ ਰੁੱਤ ਆ, ਹੈ ਨਾ। ਤੇ ਮਹੀਨਾ ਵੀ ਕਿੰਨਾ ਗਿਆ ਆਸੂ, ਤੇ ਨਹੀਂ ਤਾਂ ਇਹਦੇ
ਅੱਗੇ ਨਹੀਂ ਸੀ ਪਰਵਾਹ ਹੁੰਦੀ ਯਾਰ, ਹੁਣ ਜਿਵੇਂ ਜਿਵੇਂ ਉਮਰ ਵੱਡੀ ਹੁੰਦੀ ਜਾਂਦੀ ਨਾ, ਉਵੇਂ ਉਵੇਂ ਭੈਣ ਪਤਾ ਲੱਗਦਾ ਵੀ ਹੈਗੀ ਠੰਡ।
ਮਹਿਸੂਸ ਹੁੰਦੀ ਹੈ, ਇਹ ਤਾਂ ਹੈ।
50 ਦੇ ਨੇੜੇ, 50 ਦੇ ਹੋ ਗਏ ਤੇ।
ਆ ਉਮਰ ਦੇ ਹਿਸਾਬ ਨਾਲ ਤਾਂ ਫਰਕ ਪੈਣਾ ਹੀ ਯਾਰ।
ਹੂੰ
ਤੇ ਠੰਡ ਹੈ ਵੀ, ਪਹਿਲਾਂ ਬਾਹਲੀ ਗਰਮੀ ਪੈਂਦੀ ਸੀ, ਹੁਣ ਵੇਲਾ ਅੱਸੂ ਦੇ ਮਹੀਨੇ 'ਚ ਐਂ ਭਾਦੋਂ ਵਰਗੀ ਗਰਮੀ ਪਈ ਜਾਂਦੀ ਸੀ।
ਹੂੰ
ਤੇ ਇੱਕਦਮ ਮੀਂਹ ਪੈ ਗਏ, ਝਖੇੜਾ, ਕਿਤੇ ਗੜੇ ਪਏ, ਕਿਤੇ ਕਿਵੇਂ ਹੈ ਨਾ, ਤੇ ਉਹਦੇ ਨਾਲ ਫਿਰ ਫਰਕ ਤਾਂ ਪਿਆ ਹੀ ਆ। ਠੰਡ ਤਾਂ ਜਦੋਂ ਇੱਕਦਮ ਠੰਡ ਹੋ ਗਈ ਬਾਹਲੀ ਮਹਿਸੂਸ ਹੋਣ ਲੱਗ ਗਈ। ਜੇ ਹੌਲੀ ਹੌਲੀ ਠੰਡ ਹੁੰਦੀ ਆਉਂਦੀ ਤੇ ਫਿਰ ਇੰਨਾ ਮਹਿਸੂਸ ਨਹੀਂ ਹੋਣਾ ਸੀ ਨਾ।
ਹੂੰ ਆ 2 ਦਿਨ ਹੋ ਗਏ ਮੈਨੂੰ ਅੰਦਰ ਪੈਂਦੇ ਨੂੰ ਬਸ।
ਕੱਲ ਦੂਜਾ ਦਿਨ ਹੈ। ਅੱਜ ਤੀਜਾ ਹੋਊ।
ਚਲੋ ਚਲੋ ਬਈ, ਇਹ ਸੀ ਆਪਣੀ ਅੱਜ ਦੀ video. ਅੱਜ ਕੋਈ ਖਾਸ ਨਹੀਂ ਸੀ, ਅੱਜ ਤਾਂ ਆਹੀ ਸੀਗਾ ਵੀ ਮੌਸਮ ਕਿਵੇਂ ਆ, ਠੰਡ ਕਿੰਨੀ ਕੁ ਹੋ ਗਈ ਤੇ ਆਪਣੇ ਮੀਂਹ ਪਿਆ ਕਿ ਨਹੀਂ ਪਿਆ, ਝਖੇੜਾ ਆਇਆ ਕਿ ਨਹੀਂ ਆਇਆ। ਆਪਣੇ ਤਾਂ ਬਈ ਇੱਕੋ ਝਖੇੜਾ ਆਇਆ, ਉਹ ਵੀ ਜਿਹੜਾ ਆਇਆ 5 ਤਰੀਕ ਨੂੰ ਸੁਬਾਹ 4 ਕੁ ਵਜੇ ਦੇ ਆਸੇ-ਪਾਸੇ, ਬਸ ਉਹੀ ਆਇਆ ਸੀਗਾ। ਤੇ ਮੀਂਹ ਉਦੋਂ ਬਾਅਦ ਆਇਆ 6 ਨੂੰ, ਤੇ ਮੀਂਹ ਆਇਆ ਥੋੜ੍ਹਾ ਥੋੜ੍ਹਾ ਪਈ ਗਿਆ, ਯਾਨੀ ਕਿ ਕਾਫੀ ਟਾਈਮ ਪਈ ਗਿਆ, ਕੋਈ 1.5-2 ਘੰਟੇ, ਪਰ ਉਹਦਾ ਮਹਿਸੂਸ ਨਹੀਂ ਹੋਇਆ ਵੀ ਇੰਨਾ ਮੀਂਹ ਹੈਗਾ। ਤੇ ਹਵਾ ਨਹੀਂ ਬਚਤ ਰਹੀ ਝਖੇੜੇ ਨਹੀਂ। ਕਈ ਵਾਰੀ ਐਂ ਹੁੰਦਾ ਵੀ ਇੱਕ ਵਾਰੀ ਝਖੇੜਾ ਆ ਗਿਆ, ਦੁਬਾਰੇ ਫੇਰ ਆ ਗਿਆ, ਕਦੇ ਉੱਧਰ ਨੂੰ ਸਿੱਟਤੀ ਫਸਲ, ਕਦੇ ਉੱਧਰ ਨੂੰ ਸਿੱਟਤੀ, ਜਮਾਂ ਦਫਾ ਪੱਟ ਦਿੰਦਾ, ਪਰ ਨਹੀਂ ਬਚਤ ਰਹੀ, ਪਰਮਾਤਮਾ ਦੀ ਕਿਰਪਾ ਹੈ। ਤੇ ਤੁਸੀਂ ਜਿਹੜਾ ਵੀ ਕੋਈ video ਵੇਖਦਾ, video ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਏਰੀਏ 'ਚ ਕਿੰਨਾ ਕੁ ਮੀਂਹ ਤੇ ਕੀ ਮਾਹੌਲ ਹੈ, ਵੀ ਝਖੇੜਾ ਕਿੰਨਾ ਕੁ ਹੈ ਕਿ ਬਚਤ ਰਹੀ ਕੀਤੀ ਪਰਮਾਤਮਾ ਨੇ ਕਿਰਪਾ। ਤੇ ਚਲੋ ਮਿਲਦੇ ਹਾਂ ਕਿਸੇ ਹੋਰ video ਨਾਲ।